ਸਰਦੀਆਂ 'ਚ ਕੂਲਰ ਨੂੰ ਇਸ ਤਰ੍ਹਾਂ ਸੰਭਾਲ ਕੇ ਰੱਖੋ, ਗਰਮੀਆਂ 'ਚ ਫਿਰ ਦੇਵੇਗਾ ਠੰਡੀ ਹਵਾ। ਕੂਲਰ ਨੂੰ ਸੰਭਾਲ ਕੇ ਰੱਖਣ ਦੇ ਟਿਪਸ, ਫਾਲਤੂ ਦਾ ਖਰਚਾ ਹੋ ਜਾਏਗਾ ਕੰਟਰੋਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ, ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ। ਸਕਿਪ ਕਰੀ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਰਦੀਆਂ ਤੋਂ ਦੇ ਵਿੱਚ ਹੈ ਜਿਹੜਾ ਕੂਲਰ ਨੂੰ ਕਿਵੇਂ ਸੰਭਾਲ ਕੇ ਰੱਖਣਾ ਹੈ। ਗਰਮੀਆਂ ਜਾ ਚੁੱਕੀਆਂ ਨੇ, ਇਸ ਲਈ ਸਰਦੀਆਂ 'ਚ ਹੁਣ ਕੂਲਰ ਨੂੰ ਸੰਭਾਲਣਾ ਹੈ। ਸੰਭਾਲਣ ਲਈ ਤੁਸੀਂ ਉਸ ਦੀ ਲਾਈਫ ਨੂੰ ਬਚਾ ਕੇ ਰੱਖਣਾ ਹੈ, ਉਸ ਨੂੰ ਬਚਾ ਕੇ ਰੱਖਣਾ ਹੈ ਅਗਲੇ ਸਾਲ ਵਾਸਤੇ। ਕਈ ਸਾਲਾਂ 'ਚ ਤੁਹਾਡਾ ਅੱਗੇ ਕੰਮ ਦਿੰਦਾ ਰਹੇਗਾ ਕੂਲਰ। ਤਾਂ ਆਪਣੇ ਖਰਚੇ ਨੂੰ ਬਚਾਉਣਾ ਹੈ, ਕਿਵੇਂ ਤੁਸੀਂ ਕੂਲਰ ਦੀ ਸੰਭਾਲ ਕਰਨੀ ਹੈ, ਸਾਰੀ ਗੱਲਬਾਤ ਦੱਸਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਸਰਦੀਆਂ 'ਚ ਕੂਲਰ ਦੀ ਵਰਤੋਂ ਬੰਦ ਕਰਨ ਤੋਂ ਬਾਅਦ ਇਸ ਨੂੰ ਸਹੀ ਢੰਗ ਨਾਲ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਜੋ ਅਗਲੀਆਂ ਗਰਮੀਆਂ ਵਿੱਚ ਚੰਗੀ ਤਰ੍ਹਾਂ ਕੰਮ ਕਰੇ। ਜੇਕਰ ਕੂਲਰ ਨੂੰ ਚੰਗੀ ਤਰ੍ਹਾਂ ਸਾਫ਼ ਅਤੇ ਸਟੋਰ ਨਹੀਂ ਕੀਤਾ ਜਾਂਦਾ, ਤਾਂ ਇਸ ਦੇ ਅੰਦਰ ਉੱਲੀ, ਧੂੜ ਅਤੇ ਗੰਦਗੀ ਇਕੱਠੀ ਹੋ ਸਕਦੀ ਹੈ, ਜੋ ਇਸ ਦੀ ਕਾਰਗੁਜ਼ਾਰੀ ਨੂੰ ਵਿਗਾੜ ਸਕਦੀ ਹੈ। ਇੱਥੇ ਕੁਝ ਸੁਝਾਅ ਨੇ ਜੋ ਕੂਲਰ ਨੂੰ ਸਟੋਰ ਕਰਨ ਤੋਂ ਪਹਿਲਾਂ ਅਪਣਾਏ ਜਾਣੇ ਚਾਹੀਦੇ ਨੇ, ਤਾਂ ਕਿ ਉਸ ਦੀ ਲਾਈਫ ਲੰਬੀ ਹੋ ਸਕੇ। ਸਭ ਤੋਂ ਪਹਿਲਾਂ ਪਾਣੀ ਨੂੰ ਪੂਰੀ ਤਰ੍ਹਾਂ ਕੱਢ ਦਿਓ। ਕੂਲਰ ਵਿੱਚ ਜਮ੍ਹਾਂ ਪਾਣੀ ਨੂੰ ਪੂਰੀ ਤਰ੍ਹਾਂ ਖਾਲੀ ਕਰੋ। ਪਾਣੀ ਨੂੰ ਬਾਹਰ ਨਾ ਕੱਢਣ ਨਾਲ ਇਸ ਵਿੱਚ ਫੰਗਸ ਅਤੇ ਬੈਕਟੀਰੀਆ ਪੈਦਾ ਹੋ ਸਕਦੇ ਨੇ, ਜਿਸ ਨਾਲ ਬਦਬੂ ਅਤੇ ਸਿਹਤ ਸੰਬੰਧੀ ਸਮੱਸਿਆਵਾਂ ਹੋ ਸਕਦੀਆਂ ਨੇ ਤੇ ਉਸ ਨੂੰ ਜੰਗਾਲ ਵੀ ਖਾ ਸਕਦਾ ਹੈ। ਅੱਗੇ ਹੈ, ਚੰਗੀ ਤਰ੍ਹਾਂ ਸਾਫ਼ ਕਰੋ। ਪਾਣੀ ਕੱਢਣ ਤੋਂ ਬਾਅਦ ਕੂਲਰ ਨੂੰ ਪੂਰੀ ਤਰ੍ਹਾਂ ਸਾਫ਼ ਕਰੋ। ਇਸ ਦੇ ਅੰਦਰਲੇ ਟੈਂਕ, ਪੱਖੇ ਅਤੇ ਕੂਲਿੰਗ ਪੈਡਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਤੁਸੀਂ ਟੈਂਕ ਵਿੱਚ ਐਂਟੀਬੈਕਟੀਰੀਅਲ ਕਲੀਨਰ ਦੀ ਵਰਤੋਂ ਵੀ ਕਰ ਸਕਦੇ ਹੋ ਅਤੇ ਬੈਕਟੀਰੀਆ ਨੂੰ ਵਧਣ ਤੋਂ ਰੋਕ ਸਕਦੇ ਹੋ। ਅੱਗੇ ਹੈ, ਕੂਲਿੰਗ ਪੈਡ ਸੁਕਾਓ। ਕੂਲਿੰਗ ਪੈਡਾਂ ਵਿੱਚ ਅਕਸਰ ਨਮੀ ਹੁੰਦੀ ਹੈ, ਜੋ ਸਰਦੀਆਂ ਵਿੱਚ ਖਰਾਬ ਹੋ ਸਕਦੀ ਹੈ। ਪੈਡਾਂ ਨੂੰ ਪੂਰੀ ਤਰ੍ਹਾਂ ਸੁਕਾਓ। ਜੇ ਪੈਡ ਬਹੁਤ ਗੰਦੇ ਜਾਂ ਪੁਰਾਣੇ ਨੇ, ਤਾਂ ਤੁਸੀਂ ਅਗਲੀਆਂ ਗਰਮੀਆਂ ਲਈ ਉਹਨਾਂ ਨੂੰ ਬਦਲਣ ਬਾਰੇ ਵੀ ਵਿਚਾਰ ਕਰ ਸਕਦੇ ਹੋ। ਤਾਂ ਫਿਰ ਤੁਸੀਂ ਉਹਨਾਂ ਪੈਡ ਨੂੰ ਸੁੱਟ ਦਿਓ, ਸੰਭਾਲ ਕੇ ਨਾ ਰੱਖੋ। ਅੱਗੇ ਹੈ, ਪੱਖਾ ਅਤੇ ਬਲੇਡ ਸਾਫ਼ ਕਰੋ। ਪੱਖੇ ਅਤੇ ਬਲੇਡਾਂ ਨੂੰ ਧੂੜ ਇਕੱਠੀ ਹੋ ਜਾਂਦੀ ਹੈ, ਉਹਨਾਂ ਨੂੰ ਸਾਫ਼ ਕਰਨਾ ਜ਼ਰੂਰੀ ਹੈ, ਜਿਸ ਨਾਲ ਗਰਮੀਆਂ ਵਿੱਚ ਕੂਲਰ ਦੀ ਹਵਾ ਦੀ ਗੁਣਵੱਤਾ ਪ੍ਰਭਾਵਿਤ ਹੁੰਦੀ ਹੈ। ਧੂੜ ਅਤੇ ਗੰਦਗੀ ਦੇ ਇਕੱਠਾ ਹੋਣ ਤੇ ਬਚਣ ਲਈ ਬਲੇਡਾਂ ਨੂੰ ਸਾਫ਼ ਕਰੋ ਅਤੇ ਸੁਕਾ ਕੇ ਰੱਖੋ। ਅੱਗੇ ਹੈ, ਪਾਵਰ ਕੇਬਲ ਅਤੇ ਸਵਿੱਚ ਦੀ ਜਾਂਚ ਕਰੋ। ਪਾਵਰ ਕੇਬਲ ਅਤੇ ਸਵਿੱਚ ਦੀ ਸਥਿਤੀ ਦੀ ਜਾਂਚ ਕਰੋ। ਜੇ ਕੇਬਲ ਵਿੱਚ ਕੋਈ ਕੱਟ ਜਾਂ ਨੁਕਸਾਨ ਹੈ, ਤਾਂ ਇਸ ਦੀ ਮੁਰੰਮਤ ਕਰੋ ਅਤੇ ਬਦਲੋ, ਤਾਂ ਜੋ ਅਗਲੀ ਵਾਰ ਇਸ ਦੀ ਵਰਤੋਂ ਕਰਨ ਵੇਲੇ ਕੋਈ ਸਮੱਸਿਆ ਨਾ ਹੋਵੇ। ਕੂਲਰ ਨੂੰ ਢੱਕੋ।
ਕੂਲਰ ਪੂਰੀ ਤਰ੍ਹਾਂ ਸੁੱਕ ਜਾਣ ਤੋਂ ਬਾਅਦ ਇਸ ਨੂੰ ਕੱਪੜੇ ਜਾਂ ਪਲਾਸਟਿਕ ਦੇ ਢੱਕਣ ਨਾਲ, ਚਾਦਰ ਨਾਲ ਢੱਕ ਦੇਣਾ ਚਾਹੀਦਾ ਹੈ। ਇਸ ਨੂੰ ਧੂੜ ਅਤੇ ਨਮੀ ਤੋਂ ਬਚਾਏਗਾ। ਢੱਕਣ ਨਾਲ ਕੂਲਰ ਦੀ ਬਾਹਰੀ ਸਤ੍ਹਾ ਅਤੇ ਅੰਦਰੂਨੀ ਹਿੱਸੇ ਵੀ ਸੁਰੱਖਿਅਤ ਹੁੰਦੇ ਨੇ। ਅੱਗੇ ਆ, ਸੁੱਕੀ ਅਤੇ ਸੁਰੱਖਿਅਤ ਥਾਂ ਤੇ ਰੱਖੋ। ਕੂਲਰ ਨੂੰ ਸੁੱਕੀ ਅਤੇ ਹਵਾਦਾਰ ਜਗ੍ਹਾ ਤੇ ਰੱਖੋ ਜਿੱਥੇ ਨਮੀ ਨਾ ਹੋਵੇ। ਕੂਲਰ ਨੂੰ ਨਮੀ ਵਾਲੀ ਥਾਂ ਤੇ ਰੱਖਣ ਨਾਲ ਜੰਗਾਲ ਲੱਗ ਸਕਦਾ ਹੈ ਅਤੇ ਇਸ ਦੀ ਉਮਰ ਘਟ ਸਕਦੀ ਹੈ। ਤਾਂ ਇਹ ਕੁਝ ਟਿਪਸ ਨੇ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਅਗਲੇ ਸਾਲ ਲਈ ਕੂਲਰ ਨੂੰ ਸੁਰੱਖਿਅਤ ਰੱਖ ਸਕਦੇ ਹੋ। ਗਰਮੀਆਂ ਸ਼ੁਰੂ ਹੁੰਦੇ ਹੀ ਤੁਹਾਨੂੰ ਦੁਬਾਰਾ ਵਧੀਆ ਕੂਲਿੰਗ ਦੇਵੇਗਾ ਤੇ ਠੰਡੀ ਹਵਾ ਦਾ ਅਹਿਸਾਸ ਕਰਾਏਗਾ। ਕੂਲਰ ਨੂੰ ਸੰਭਾਲਣ ਲਈ ਇਹ ਟਿਪਸ ਤੁਹਾਨੂੰ ਕਿਵੇਂ ਲੱਗੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।